ਕਰ ਲਓ ਭਾਵੇਂ।
ਸੁਖਚੈਨ ਸਿੰਘ ਨਗਰ ਕੀਰਤਨ ਆਪਣੇ ਪਿੰਡ ਆਉਂਦਾ ਹੁੰਦਾ, ਐਰਕੀ ਕਦੋਂ ਆ ਰਿਹਾ?
ਆਪਾਂ ਪਰਸੋਂ ਕਰ ਰਹੇ ਹਾਂ ਜੀ ਤਿਆਰੀ, ਡਾਕਟਰ ਸਾਹਿਬ।
ਅੱਛਾ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਕੀ ਹਾਲ ਜੀ? ਵਧੀਆ ਵਧੀਆ।
ਵਧੀਆ ਵਧੀਆ ਜੀ, ਹੋਰ
ਹੋਰ ਠੀਕ ਠਾਕ? ਵਧੀਆ। ਮੈਂ ਬੇਨਤੀ ਕਰਨ ਆਇਆ ਵੀ ਸ਼ਾਮਾਂ ਨੂੰ ਆਪਣੇ ਪ੍ਰੋਗਰਾਮ ਹੈ ਘਰ, ਕਾਕੇ ਦਾ ਜਨਮ ਦਿਨ ਹੈ।
ਠੀਕ ਹੈ ਜੀ।
ਠੀਕ ਆ, ਤੇ ਸਾਰਿਆਂ ਦਰਸ਼ਨ ਦੇਣੇ ਆ। ਡੀਜੇ ਵਾਲੇ ਨੂੰ ਮੈਂ ਚੱਲਿਆ ਕਹਿਣ ਤੇ ਭੰਗੜਾ ਭੁੰਗੜਾ ਪਾਵਾਂਗੇ, ਖੁਸ਼ੀ ਮਨਾਵਾਂਗੇ ਘੜੀ। ਠੀਕ ਜੇ? ਚਲੋ ਠੀਕ ਆ।
ਗੱਲ ਸੁਣੋ ਭਾਜੀ ਉਹਨਾਂ ਦੀ।
ਹਾਂਜੀ ਹਾਂਜੀ।
ਗੱਲ ਇਹ ਆ ਵੀ ਆਪਾਂ ਸਾਰਿਆਂ ਨੂੰ ਭਲੀ ਭਾਂਤ ਪਤਾ ਵੀ ਸ਼ਹੀਦਾਂ ਸਿੰਘਾਂ ਦੇ ਦਿਨ ਚੱਲਣ ਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਡੀਜੇ ਲਾਉਣਾ, ਭੰਗੜਾ ਪਾਉਣਾ ਕੋਈ ਜ਼ਰੂਰੀ ਨਹੀਂ। ਗੁਰੂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਲਈ ਪਰਿਵਾਰ ਵਾਰਿਆ ਤੇ ਅੱਜ ਅਸੀਂ ਡੀਜੇ ਲਾਈਏ ਤੇ ਇਹ ਸ਼ੋਭਾ ਨਹੀਂ ਦਿੰਦੇ।
ਹਾਂਜੀ।
ਸਗੋਂ ਸਮਝਾਓ ਸਾਰਿਆਂ ਨੂੰ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਕੋਈ ਇਹੋ ਜਿਹਾ ਪ੍ਰੋਗਰਾਮ ਨਾ ਰੱਖੋ।
ਹਾਂਜੀ ਹਾਂਜੀ।
ਇਹ ਗੁਰੂ ਪਾਤਸ਼ਾਹ ਨੇ ਆਪਣੇ ਲਈ ਬਲੀਦਾਨ ਦਿੱਤਾ ਵਾ, ਸਾਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ।
ਬਿਲਕੁਲ, ਬੱਚੇ ਵਾਰੇ
ਬਈ ਮਾਂ ਵਾਰੀ, ਪਿਓ ਵਾਰਿਆ, ਚਾਰ ਸਾਹਿਬਜ਼ਾਦੇ ਵਾਰੇ ਉਹਨਾਂ ਨੇ।
ਸਾਰਾ ਪਰਿਵਾਰ
ਇਹ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੇ ਵੀਡੀਓ ਬਣਾਉਣ ਦਾ ਮਕਸਦ ਵੀ ਇਹੋ ਹੀ ਆ, ਇਹ ਤੇ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਕੋਈ ਵੀ ਇਹੋ ਜਿਹਾ ਪ੍ਰੋਗਰਾਮ ਪਹਿਲੀ ਤੇ ਗੱਲ ਰੱਖੋ ਨਾ, ਜੇ ਰੱਖੋ ਤੇ ਸ਼ਾਂਤਮਈ ਢੰਗ ਨਾਲ ਮਨਾਇਆ।
ਰੱਖੋ ਨਾ।